ਵੱਟੋ ਵੱਟ ਸਪੋਰਟ ਕਰੋ ਭਾਨੇ ਸਿੱਧੂ ਨੂੰ ਕਾਨੂੰਨ ਇੱਥੋਂ ਹੀ ਪਤਾ ਲੱਗਦਾ ਕਾਨੂੰਨ ਦਾ ਕਿ ਕਾਨੂੰਨ ਕਿੱਥੇ ਖੜਾ ਕੀ ਕਰਦਾ ਜਦੋਂ ਤਾਂ ਇੱਕ ਆਮ ਬੰਦਾ ਕਾਨੂੰਨ ਕੋਲੇ ਚਲਿਆ ਜਾਂਦਾ ਕਿ ਹਾਂਜੀ ਮੇਰੇ ਠੱਗ ਏਜੰਟ ਨੇ ਠੱਗੀ ਮਾਰ ਲਈ ਮੇਰੇ ਨਾਲ ਮੇਰੇ ਪੈਸੇ ਖਾ ਲਏ ਤਾਂ ਕਾਨੂੰਨ ਇਹ ਗੱਲ ਕਹਿੰਦਾ ਕਿ ਮੈਨੂੰ ਪੁੱਛ ਕੇ ਦਿੱਤੇ ਸੀ ਅਸੀਂ ਪੈਸੇ ਨਹੀਂ ਨਵਾ ਸਕਦੇ ਜੇ ਉਹੋ ਹੀ ਫਿਰ ਰੋਂਦੇ ਕੁਰਲਾਉਂਦੇ ਉਹੀ ਬੰਦੇ ਔਖੇ ਹੋ ਕੇ ਜਿਹੜੇ ਆ ਉਹ ਭਾਨੇ ਸਿੱਧੂ ਕੋਲੇ ਪਹੁੰਚਦੇ ਆ ਤੇ ਭਾਨਾ ਸਿੱਧੂ ਅਕੋ ਇਹ ਕਹਿੰਦਾ ਕਿ ਮੈਂ ਮੇਰੀ ਜ਼ਿੰਮੇਵਾਰੀ ਆ ਮੈਂ ਪੈਸੇ ਦਵਾਉਂਗਾ ਤੇ ਉਹ ਪੈਸੇ ਦਵਾਉਂਦਾ ਵੀ ਆ ਤੇ ਜਿੰਨੇ ਵੀ ਲੋਕ ਆ ਉਹ ਸਪੋਰਟ ਕਰਦੇ ਆ ਜਿਹੜੇ ਅੱਜ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਭਾਨਾ ਸਿੱਧੂ ਸਾਡੇ ਲਈ ਰੱਬ ਆ ਭਾਨੇ ਸਿੱਧੂ ਨੇ ਸਾਡਾ 45 ਲੱਖ ਦਵਾਤਾ ਸਾਡ ਭਾਨੇ ਸਿੱਧੂ ਨੇ ਸਾਡਾ 50 ਲੱਖ ਦਵਾਤਾ ਭਾਨੇ ਸਿੱਧੂ ਨੇ ਸਾਡਾ ਜੀ 20 ਲੱਖ ਦਵਾਤਾ ਸਾਡ 10 ਲੱਖ ਦਵਾਤਾ ਅਸੀਂ ਬਹੁਤ ਔਕੇ ਸੀ ਅਸੀਂ ਭਾਨੇ ਸਿੱਧੂ ਨੂੰ ਰੱਬ ਮੰਨਦੇ ਆ ਉਹ ਜਿਹੜੇ ਰੱਬ ਮੰਨਦੇ ਸੀ ਭਾਨੇ ਸਿੱਧੂ ਨੂੰ ਜਿਹਦੇ ਜਿਹਦੇ ਪੈਸੇ ਦਵਾਏ ਲੁਧਿਆਣੇ ਪਹੁੰਚੋ ਉਹ ਬਾਹਰ ਨਿਕਲੇ ਨਾ ਨਿਕਲੇ ਉਹਦੀ ਜ਼ਮਾਨਤ ਹੋਵੇ ਉਹਦਾ ਪਰਚਾ ਰੱਦ ਹੋਵੇ ਜੋ ਮਰਜ਼ੀ ਹੋਵੇ ਪਰ ਤੁਹਾਡਾ ਹੱਕ ਬੰਦਾ ਉਹਦੀ ਸਪੋਰਟ ਕਰਨੀ ਜਿਹੜੇ ਵੀ ਜਿੰਨੇ ਵੀ ਪੰਜਾਬ ਵਾਸੀ ਆ ਜਿਹੜੇ ਵਾਅਕੇ ਮੰਨਦੇ ਆ ਕਿ ਉਹ ਇੱਕ ਉਹ ਪਹਿਲਾਂ ਵੀ ਉਹਤੇ ਪਰਚਾ ਹੋਇਆ ਸੀ ਉਸ ਤੋਂ ਬਾਅਦ ਫੇਰ ਵੀ ਭਾਨਾ ਸਿੱਧੂ ਨੇ ਧੜਕ ਹੋ ਕੇ ਪੂਰਾ ਜਿਹੜਾ ਉਹਨੇ ਲੋਕਾਂ ਦੀ ਸੇਵਾ ਕੀਤੀ ਠੱਗ ਏਜੰਟਾਂ ਦੇ ਖਿਲਾਫ ਬੋਲਿਆ ਦੱਸੋ ਹੋਰ ਕਿਹੜਾ ਬੋਲਦਾ ਕੋਈ ਬੋਲਦਾ ਅਗਲਾ ਚੁੱਪ ਕਰਕੇ ਘਰੇ ਵਾਜਦਾ ਅਗਲਾ ਕਹਿੰਦਾ ਆਪਣਾ ਕੀ ਲੈਣਾ ਆਪਣੇ ਥੋੜੀ ਪੈਸੇ ਡੁੱਬੇ ਆ ਯਾਰ ਡੁੱਬੇ ਹੋਣਗੇ ਲੋਕਾਂ ਦੇ ਡੁੱਬੇ ਹੋਣਗੇ ਉਹੀ ਲੋਕ ਜਿਹੜੇ ਕਹਿੰਦੇ ਸੀਗੇ ਕਿ ਹਾਂ ਪਾਨਾ ਸਿੱਧੂ ਸਾਡੇ ਲਈ ਰੱਬਾ ਉਥੇ ਪਹੁੰਚੋ ਲੁਧਿਆਣੇ ਜ਼ਰੂਰ ਪਹੁੰਚਣਾ ਫਰਜ਼ ਵੀ ਬਣਦਾ ਇੱਕ ਨੂਨ ਆ ਇੱਥੋਂ ਦਾ ਯਾਰ ਐਵੇਂ ਨਹੀਂ ਕਹਿੰਦੇ ਕਿ ਆਪਾਂ ਗੁਲਾਮ ਕਿਉਂ ਕਹਿੰਨੇ ਆ ਕਿ ਕਿਉਂਕਿ ਜਦੋਂ ਅਸੀਂ ਕਾਨੂੰਨ ਕੋਲੇ ਜਾਂਦੇ ਆ ਕਿ ਠੱਗ ਜੰਟ ਨੇ ਠੱਗੀ ਮਾਰ ਲਈ ਉਦੋਂ ਕਾਨੂੰਨ ਕਹਿੰਦਾ ਵੀ ਅਸੀਂ ਤਾਂ ਕੁਝ ਦਵਾ ਨਹੀਂ ਸਕਦੇ ਅਸੀਂ ਪੈਸੇ ਤਾਂ ਦਵਾ ਨਹੀਂ ਸਕਦੇ ਕਾਨੂੰਨ ਕਹਿੰਦਾ ਅਸੀਂ ਪੈਸੇ ਦਵਾ ਨਹੀਂ ਸਕਦੇ ਪਰ ਕਾਨੂੰਨ ਪਰਚਾ ਦਰਜ ਕਰ ਸਕਦਾ ਕਾਨੂੰਨ ਪਰਚਾ ਦਰਜ ਕੀਤੇ ਕਰੂਗਾ ਕਾਨੂੰਨ ਪਰਚਾ ਦਰਜ ਹੁਤੇ ਕਰੂਗਾ ਜਿਹੜਾ ਸਪੋਰਟ ਕਰੂਗਾ ਜਿਹੜਾ ਠੱਗ ਜੰਟਾਂ ਦੇ ਖਿਲਾਫ ਬੋਲੂਗਾ ਉਤੇ ਪਰਚਾ ਦਰਜ ਹੋਊਗਾ ਉਹ ਵੀ ਨਜਾਇਜ਼ ਜਾਇਜ਼ ਨਹੀਂ ਨਜਾਇਜ਼ ਪਰਚਾ ਦਰਜ ਹੋਊਗਾ ਜਿਹੜਾ ਭਾਨੇ ਸਿੱਧੂ ਤੇ ਹੋਇਆ ਕਿ ਇੱਕ ਜਨਾਨੀ ਸੀ ਜਿਹਦੇ ਖਿਲਾਫ ਧਰਨਾ ਵੀ ਲਾਇਆ ਗਿਆ ਧਰਨਾ ਲਾਉਣ ਵੇਲੇ ਕੋਈ ਪਰਚਾ ਦਰਜ ਨਹੀਂ ਹੋਇਆ ਧਰਨਾ ਲਾਉਣ ਤੋਂ ਬਾਅਦ ਪਰਚਾ ਦਰਜ ਹੋਇਆ ਕਿਉਂਕਿ ਠੱਗ ਏਜੰਟ ਸਾਰੇ ਡਲ ਜਾਂਦੇ ਆ ਫਿਰ ਉਹ ਜਨਾਨੀ ਜਿਹੜੀ ਆ ਡਿਫਾਲਟਰ ਆ ਉਹਨੇ ਕਈਆਂ ਦੇ ਪੈਸੇ ਜਿਹੜੇ ਆ ਲੁੱਟੇ ਆ ਕਈਆਂ ਲੋਕਾਂ ਦੇ ਜਿਨ੍ਹਾਂ ਨੇ ਆਪਦੀ ਕਿਰਤ ਕਮਾਈ ਜਾਂ ਜ਼ਮੀਨਾਂ ਵੇਚ-ਵੇਚ ਕੇ ਪੈਸੇ ਜਿਹੜੇ ਆ ਉਹ ਦਿੱਤੇ ਆ ਉਹ ਪੈਸੇ ਲੁੱਟੇ ਆ ਤੇ ਉਹ ਉਹ ਜਨਾਨੀ ਤੇ ਪਰਚਾ ਦਰਜ ਨਹੀਂ ਕੀਤਾ ਚੱਕ ਕੇ ਪਾਨੇ ਸਿੱਧੂ ਤੇ ਪਾਚਾ ਦਰਜ ਕਰਤਾ ਇਹ ਜੀ ਪਾਨਾ ਸਿੱਧੂ ਜੀ ਇਹ ਜੀ ਖਰਾਬ ਕਰਦਾ ਜੀ ਇਹ ਜੀ ਐਂ ਕਰਦਾ ਕਿਸਾਨ ਹੀ ਹੋਣੀਆਂ ਨੇ ਫਤਿਹ ਵੱਲੋਂ ਸਰਦਾਰ ਰਵਿੰਦਰ ਸਿੰਘ ਜਿਹੜੇ ਆ ਜ਼ਿਲ੍ਹਾ ਪ੍ਰਧਾਨ ਆ ਲੁਧਿਆਣੇ ਦੇ ਉਹ ਉੱਥੇ 7 ਨੰਬਰ ਡਿਵੀਜ਼ਨ ਜਿਹੜਾ ਥਾਣੇ ਦੇ ਵਿੱਚ ਉਹ ਵੀ ਪਹੁੰਚ ਰਹੇ ਆ ਦੂਜੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੱਧ ਤੋਂ ਵੱਧ ਸਪੋਰਟ ਕਰੋ ਕੋਈ ਠੱਗੀ ਕਿਸੇ ਵੀ ਬੰਦੇ ਦੇ ਨਾਲ ਵਾਦ ਸਕਦੀ ਆ ਤੇ ਠੱਗ ਏਜੰਟਾਂ ਨਾਲ ਜਿਹੜਾ ਬੋਲਬਾਲਾ ਇਹ ਜਿੰਨਾ ਚਿਰ ਤੁਸੀਂ ਸਪੋਰਟ ਨਹੀਂ ਕਰਦੇ ਉਹਨਾਂ ਚਿਰ ਬੰਦ ਨਹੀਂ ਹੋ ਸਕਦਾ ਤੇ ਜੇ ਤੁਸੀਂ ਵਾਕਈ ਚਾਹੁੰਦੇ ਹੋ ਕਿ ਹਾਂ ਆਪਾਂ ਨੂੰ ਆਪਣਾ ਫਰਜ਼ ਮੰਨਦਾ ਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਦੀ ਸਪੋਰਟ ਕਰੋ ਪੰਨੇ ਸਿੱਧੂ ਦੀ ਸਪੋਰਟ ਕਰੋ ਵੱਧ ਤੋਂ ਵੱਧ ਪਹੁੰਚੋ ਉੱਥੇ ਇਹ ਇਹ ਇੱਕ ਆਮ ਤੌਰ ਤੇ ਕੋਟਕਪੂਰਾ ਦੇ ਵਿੱਚ ਇੱਥੇ ਆਮ ਲੋਕਾਂ ਦੇ ਉੱਤੇ ਦੀ ਕਹਾਣੀ ਮੈਂ ਤੁਹਾਨੂੰ ਦੱਸਦਾ ਕੋਟਕਪੂਰਾ ਦੇ ਵਿੱਚ ਇੱਕ ਠੱਗਾ ਏਜੰਟ ਨੇ ਠੱਗੀ ਮਾਰੀ ਠੱਗੀ ਮਾਰੀ ਉਹਦੇ ਖਿਲਾਫ ਕਿਸਾਨ ਯੂਨੀਅਨ ਫਤਿਹ ਵੱਲੋਂ ਧਰਨਾ ਲਾਇਆ ਗਿਆ ਪਰਚਾ ਉਹਦੇ ਨੇ ਹੋ ਗਿਆ ਪਰ ਉਹਨੂੰ ਫੜਿਆ ਨਹੀਂ ਉਸ ਤੋਂ ਬਾਅਦ ਸਾਲ ਬਾਅਦ ਪਰਚਾ ਕਿੰਨਾ ਤੇ ਹੋਇਆ ਕਿਸਾਨ ਯੂਨੀਅਨ ਫਤਿਹ ਦੇ ਆਗੂਆਂ ਤੇ ਸਾਲ ਬਾਅਦ ਪਰਚਾ ਕਰਤਾ ਅਖੇ ਜੀ ਇਹਨਾਂ ਨੇ ਐਸਸੀ ਐਕਟ ਦਾ ਪਰਚਾ ਕਰਤਾ ਜੀ ਇਹਨਾਂ ਨੇ ਅਖੇ ਭੱਦੀ ਸ਼ਬਦਾਵਲੀ ਬੋਲੀ ਆ ਹਾਲਾਂਕਿ ਕਿਸੇ ਨੇ ਭੱਦੀ ਸ਼ਬਦਾਵਨੀ ਨਹੀਂ ਬੋਲੀ ਪਰ ਕਰਤਾ ਭਾਈ ਅਗਲਿਆਂ ਨੇ ਅਗਲਿਆਂ ਦੀ ਸਰਕਾਰ ਆ ਅਗਲਿਆਂ ਦਾ ਕਾਨੂੰਨ ਆ ਅਗਲਿਆਂ ਦਾ ਸਾਰਾ ਕੁਝ ਹੈਗਾ ਅਸੀਂ ਗੁਲਾਮ ਬੰਦੇ ਆ ਪਰਚੇ ਤਾਂ ਭਾਈ ਦਰਜ ਹੋਣੀ ਆ ਪਾਨਾ ਸਿੱਧੂ ਕੋਈ ਪਰਚਾ ਤੋਂ ਤਾਂ ਡਰਦਾ ਨਹੀਂ ਕਿਉਂਕਿ ਜਿਹੜਾ ਬੰਦਾ ਇੱਕ মিডিਆ ਤੇ ਸੋਸ਼ਲ ਮੀਡੀਆ ਤੇ ਲਾ ਲੋ ਭਾਵੇਂ ਗਰਾਊਂਡ ਰਿਐਲਿਟੀ ਤੇ ਲਾ ਲੋ ਜਿਹੜਾ ਬੰਦਾ ਪੰਜਾਬ ਦੇ ਹੱਕਾਂ ਲਈ ਬੋਲ ਰਿਹਾ ਉਹ ਇਹ ਸੋਚ ਕੇ ਬੋਲ ਰਿਹਾ ਕਿ ਉਹਦੇ ਤੇ ਕੁਝ ਵੀ ਹੋ ਸਕਦਾ ਇਹ ਨਾ ਸੋਚਿਆ ਕਰੋ ਕਿ ਉਹ ਉਹ ਡਰਦਾ ਹੋਊਗਾ ਪਰਚਾ ਇੱਕ ਆਮ ਗੱਲ ਆ ਆਮ ਲੋਕਾਂ ਲਈ ਆਮ ਸੰਗਤ ਲਈ ਖੜਨਾ ਪੰਜਾਬ ਲਈ ਖੜਨਾ ਤੇ ਉਹਦੇ ਲਈ ਪਰਚਾ ਹੋਣਾ ਇਹ ਇਹ ਮੈਂ ਕਹਿੰਦਾ ਵੀ ਬਹੁਤ ਵਧੀਆ ਗੱਲ ਆ ਸੂਰਮਿਆਂ ਵਾਲੀ ਗੱਲ ਆ ਹੋਇਆ ਪਰਚਾ ਹੋਣਾ ਹੋਣਾ ਹੀ ਸੀ ਇਹ ਅਗਾਹ ਵੀ ਹੋਣਾ ਹੀ ਆ ਹੋਰ ਵੀ ਹੋਣਗੇ ਪਰ ਮਸਲਾ ਇੱਥੇ ਇਹ ਆਉਂਦਾ ਕਿ ਜਿਹੜੇ ਵੀ ਇਹ ਗੱਲ ਕਹਿੰਦੇ ਸੀ ਕਿ ਅਸੀਂ ਭਾਨੇ ਸਿੱਧੂ ਦੀ ਸਪੋਰਟ ਕਰਦੇ ਹਾਂ ਜੀ ਉਹ ਸਾਡੇ ਲਈ ਰੱਬ ਉਹ ਇੱਥੇ ਜ਼ਰੂਰ ਪਹੁੰਚਣ ਜਿੰਨਾ ਜਿੰਨਾ ਦਾ ਪੈਸਾ ਬਚਾਇਆ ਲੱਖਾਂ ਕਰੋੜਾਂ ਰੁਪਈਆ ਬਚਾਤਾ ਆਉਣੇ ਉਹ ਵੀ ਇੱਥੇ ਜ਼ਰੂਰ ਪਹੁੰਚਣ ਸਪੋਰਟ ਕਰਨ ਜਿਵੇਂ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਭਾਨੇ ਸਿੱਧੂ ਦੀ ਸਪੋਰਟ ਕਰਦੇ ਹਾਂ ਕਰਦੇ ਸੀ ਤੇ ਕਰਦੇ ਰਹਾਂਗੇ ਚੰਗੇ ਕੰਮਾਂ ਦੀ ਸਪੋਰਟ ਹਰ ਕਿਸੇ ਬੰਦੇ ਦੀ ਕਰਨੀ ਫਰਜ਼ ਬਣਦਾ ਆਪਣਾ ਕਿਉਂਕਿ ਤੁਸੀਂ ਤੁਹਾਡੇ ਨਾਲ ਵੀ ਜਦੋਂ ਠੱਗੀ ਵਾਈਦੇ ਤੁਸੀਂ ਵੀ ਕਾਨੂੰਨ ਕੋਲੇ ਜਾਂਦੇ ਹੋ ਪੁਲਿਸ ਕੋਲੇ ਜਾਂਦੇ ਹੋ ਪੁਲਿਸ ਤੁਹਾਨੂੰ ਮੈਨੂੰ ਪਤਾ ਇਹੀ ਕਹਿੰਦੀ ਆ ਕਿ ਅਸੀਂ ਪੈਸੇ ਤਾਂ ਦਿਵਾ ਨਹੀਂ ਸਕਦੇ ਕਾਨੂੰਨ ਪੈਸੇ ਦਿਵਾ ਨਹੀਂ ਸਕਦਾਗਾ ਫਿਰ ਪੈਸੇ ਤਾਂ ਬਾਈ ਫਿਰ ਆ ਹੀ ਨਿਕਲਣਗੇ ਭਾਵੇਂ ਸਿੱਧੂ ਵਰਗੇ ਦਿਵਾਉਣਗੇ ਨੌਜਵਾਨ ਆਗੂ ਜਿਹੜੇ ਸਿੱਧਾ ਇਹ ਗੱਲ ਕਹਿ ਦਿੰਦੇ ਠੱਗ ਏਜੰਟ ਨੂੰ ਕਿ ਗੱਲ ਸੁਣ ਲਾ ਓਏ ਪੈਸੇ ਦੇ ਦੇ ਨਹੀਂ ਫਿਰ ਅਸੀਂ ਤਰਨਾ ਲਾਵਾਂਗੇ ਤੇ ਫਿਰ ਫਿਰ ਇਹਦੇ ਚ ਚੰਗੀ ਗੱਲ ਆ ਕਿ ਮਾੜੀ ਗੱਲ ਆ ਸੋ ਜੇ ਅੱਜ ਲੋਕਾਂ ਨੇ ਭਾਨੇ ਸਿੱਧੂ ਦੀ ਸਪੋਰਟ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਾਨੂੰਨ ਤੋਂ ਤਾਂ ਤੁਹਾਨੂੰ ਕੋਈ ਪੈਸੇ ਮਿਲਨੇ ਨਹੀਂ ਕਿਉਂਕਿ ਠੱਗ ਏਜੰਟਾਂ ਦੇ ਜਿਹੜੇ ਠੱਗੀ ਵਜਿਹਾ ਕਾਨੂੰਨ ਪੈਸੇ ਨਹੀਂ ਦਵਾਉਂਦਾ ਨਾ ਤੁਹਾਨੂੰ ਕੋਈ ਪ੍ਰਸ਼ਾਸਨ ਪੈਸੇ ਦਵਾਵੇ ਨਾ ਤੁਹਾਨੂੰ ਸਰਕਾਰ ਪੈਸੇ ਦਵਾਵੇ ਉਹਨਾਂ ਨੂੰ ਤਾਂ ਕਮਿਸ਼ਨ ਆਉਂਦਾ ਉਹਨਾਂ ਨੇ ਤਾਂ ਚੁੱਪ ਕਰਕੇ ਬਹਿ ਜਾਣਾ ਉਹਨਾਂ ਨੂੰ ਪੈਸੇ ਨਹੀਂ ਚਾਹੀਦੇ ਠੱਗ ਏਜੰਟ ਰਲ ਕੇ ਉਹਨਾਂ ਨੂੰ ਕਮਿਸ਼ਨ ਦੇ ਦਿੰਦੇ ਪੈਸੇ ਦਿੰਦੇ ਹੋ ਚੁੱਪ ਕਰ ਜਾਂਦੇ ਤੇ ਥੋੜੀ ਜਿਹੜੀ ਠੱਗੀ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਲੋਕਾਂ ਨਾਲ ਠੱਗੀ ਵਜਣੀ ਆ ਠੱਗ ਏਜੰਟਾਂ ਨੇ ਮਾਰਨੀ ਆ ਉਹ ਵੀ ਤੁਹਾਨੂੰ ਪਾਨੇ ਸਿੱਧੂ ਵਰਗੇ ਨੌਜਵਾਨਾਂ ਨੇ ਹੀ ਉਹ ਠੱਗੀ ਚੋਂ ਕੱਢਣਾ ਪਾਨੇ ਸਿੱਧੂ ਵਰਗੇ ਨੌਜਵਾਨਾਂ ਨੇ ਹੀ ਉਹ ਠੱਗੀ ਦਾ ਤੁਹਾਡਾ ਪੈਸਾ ਦਵਾਈਣਾ ਤੇ ਜਾਨ ਲਈ ਸਾਰੇ ਹੀ ਤਾਵਲੇ ਆ ਬਾਹਰ ਕਿਹੜਾ ਬੰਦਾ ਜਿਹੜਾ ਕਹਿੰਦਾ ਵੀ ਮੈਂ ਨਹੀਂ ਜਾਣਾ ਬਾਹਰ ਸਾਰੇ ਜਾਨ ਲਈ ਤਿਆਰ ਆ ਬਸ ਜਿਹਦਾ ਹੱਥ ਅੜਦਾ ਉਹ ਕਹਿੰਦਾ ਹਾਂ ਠੀਕ ਆ ਜਿਹਦਾ ਹੱਥ ਨਹੀਂ ਅੜਦਾ ਉਹ ਕਹਿੰਦਾ ਵੀ ਬਾਹਰ ਨਹੀਂ ਜਾਣਾ ਬਾਰ ਕੁਛ ਨਹੀਂ ਪਿਆ ਜਾਨ ਲਈ ਸਾਰੇ ਤਿਆਰ ਆ ਭਾਵੇਂ ਜਿਵੇਂ ਮਰਜੀ ਆ ਤੇ ਜੇ ਜਾਨ ਲਈ ਸਾਰੇ ਤਿਆਰ ਆ ਤੇ ਠੱਗੀ ਵੀ ਵੱਤੋ ਵੱਤ ਵੱਜਣੀ ਆ ਗਾਂ ਵੀ ਵੱਜਣੀ ਆ ਪਹਿਲਾਂ ਵੀ ਵੱਜਦੀ ਸੀ ਗਾਂ ਵੀ ਵੱਜਣੀ ਆ ਤੇ ਜੇ ਤੁਸੀਂ ਵਾਕੇ ਚਾਹਣੇ ਹੋ ਕਿ ਤੁਹਾਡੇ ਨਾਲ ਕਿਤੇ ਠੱਗੀ ਵੱਜ ਗਈ ਤੇ ਤੁਹਾਨੂੰ ਮੜ ਕੇ ਕਾਨੂੰਨ ਦੀ ਸਹਾਇਤਾ ਲੈਣ ਦੀ ਲੋੜ ਨਾ ਪਵੇ ਭਾਵੇਂ ਸਿੱਧੂ ਵਰਗੇ ਨੌਜਵਾਨਾਂ ਕੋਲੇ ਜਾਇਓ ਤੇ ਉਹ ਤੁਹਾਡੀ ਸਹਾਇਤਾ ਜ਼ਰੂਰ ਕਰਨਗੇ ਕਦੇ ਤੁਹਾਨੂੰ ਨਾ ਨਹੀਂ ਕਰਨਗੇ ਸੋ ਉਹਦੀ ਸਪੋਰਟ ਕਰੋ ਵੱਤੋਂ ਵੱਧ ਭਾਵੇਂ ਉਹ ਸੋਸ਼ਲ ਮੀਡੀਆ ਲੈਵਲ ਤੇ ਵੀਡੀਓਾਂ ਸ਼ੇਅਰ ਕਰਕੇ ਹੋਵੇ ਭਾਵੇਂ ਉਹ ਗਰਾਊਂਡ ਲੈਵਲ ਤੇ ਸੱਤ ਨੰਬਰ ਥਾਣੇ ਡਿਵੀਜ਼ਨ ਲੁਧਿਆਣੇ ਪਹੁੰਚ ਕੇ ਹੋਵੇ ਭਾਵੇਂ ਉਹ ਜਿਵੇਂ ਮਰਜ਼ੀ ਹੋਵੇ ਵੱਤੋਂ ਵੱਧ ਉਹਦੀ ਸਪੋਰਟ ਕਰੋ ਭਾਨੇ ਸਿੱਧੂ ਦੀ ਤੇ ਭਾਨੇ ਸਿੱਧੂ ਵਰਗੇ ਹੋਰ ਨੌਜਵਾਨ ਜਿੰਨੇ ਵੀ ਹੈਗੇ ਜਿਹੜੇ ਠੱਗ ਜਨਤਾ ਦੇ ਖਿਲਾਫ ਬੋਲਦੇ ਆ ਉਹਨਾਂ ਦੀ ਵੀ ਵੱਤੋਂ ਵੱਧ ਸਪੋਰਟ ਕਰੋ ਜੇ ਅੱਜ ਤੁਸੀਂ ਭਾਨੇ ਸਿੱਧੂ ਦੀ ਸਪੋਰਟ ਨਾ ਕੀਤੀ ਤਾਂ ਸਮਝ ਲਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਠੱਗੀਆਂ ਵੀ ਵਧਣਗੀਆਂ ਤੇ ਥੋਡੀਆਂ ਠੱਗੀਆਂ ਜਿਹੜੀਆਂ ਤੁਹਾਡੇ ਨਾਲ ਵਜਦੀਆਂ ਉਹਦੇ ਖਿਲਾਫ ਖੜਨਾ ਵੀ ਕਿਸੇ ਨੇ ਨਹੀਂ ਬੋਲਣਾ ਵੀ ਕਿਸੇ ਨੇ ਨਹੀਂ ਕਿਉਂਕਿ ਫਿਰ ਉਹਨਾਂ ਨੇ ਸਮਝ ਲੈਣਾ ਕਿ ਯਾਰ ਭਾਨੇ ਸਿੱਧੂ ਦੀ سپورਟ ਤਾਂ ਕਿਸੇ ਨੇ ਕੀਤੀ ਨਹੀਂ ਉਹਨੇ ਵਿਚਾਰੇ ਨੇ ਇੰਨੀ سپورਟ ਕੀਤੀ ਸਾਰਿਆਂ ਦੀ ਸ਼ਰੇਆਮ ਠੱਗ ਏਜੰਟਾਂ ਦੇ ਖਿਲਾਫ ਬੋਲਿਆ ਲੜਾਈ ਲੜਾਈ ਮੁੱਲ ਲਈ ਉਹਨੇ ਇੱਕ ਠੱਗ ਏਜੰਟਾਂ ਦੇ ਖਿਲਾਫ ਲੜਾਈ ਮੁੱਲ ਲਈ ਨਿੱਜੀ ਤੌਰ ਤੇ ਵੀ ਉਹਨਾਂ ਨੂੰ ਬੋਲਿਆ ਤੇ ਫਿਰ ਉਥੋਂ ਇਹ ਕਲੀਅਰ ਹੋ ਜਾਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੌਜਵਾਨ ਨੇ ਫਿਰ ਠੱਗ ਏਜੰਟਾਂ ਦੇ ਖਿਲਾਫ ਨਹੀਂ ਬੋਲਣਾ ਨਾ ਹੀ ਕੋਈ ਖੜੂਗਾ ਅਗਲਾ ਕਹੂ ਆਪਾਂ ਕੀ ਲੈਣਾ ਯਾਰ ਲੋਕ ਤਾਂ ਖੜਦੇ ਨਹੀਂ ਤੇ ਫਿਰ ਲੋਕ ਬਾਈ ਫਿਰ ਨਾ ਖੜਨ ਫਿਰ ਫਿਰ ਪਸਤਾਉਣਗੇ ਆਉਣ ਵਾਲੇ ਸਮੇਂ ਦੇ ਵਿੱਚ ਪਸਤਾਉਣਗੇ ਲੱਖੇ ਸਿਧਾਣੇ ਨੇ ਜੋ ਪੰਜਾਬ ਬਚਾਉ ਲਈ ਜੋ ਪਿੰਡਾਂ ਦੇ ਵਿੱਚ ਜਾ ਰਿਹਾ ਉਸ ਪਿੰਡਾਂ ਦੇ ਵਿੱਚ ਪਾਨਾ ਸਿੱਧੂ ਉਹਦੇ ਨਾਲ ਜਾ ਰਿਹਾ ਸੀ ਤੇ ਉਹ ਹਰੇਕ ਪਿੰਡ ਦੇ ਵਿੱਚ ਠੱਗ ਏਜੰਟਾਂ ਦੇ ਖਿਲਾਫ ਜਿਹੜੀ ਆਪਦੀ ਜਿਹੜੀ ਮੁਹਿੰਮ ਚੱਲ ਰਹੀ ਆ ਇਹਦੀ ਪਾਨੇ ਸਿੱਧੂ ਦੀ ਉਹ ਉਹ ਉਹਦੇ ਲਈ ਜਾਗਰੂਕ ਕਰ ਰਿਆ ਸੀ ਲੋਕਾਂ ਨੂੰ ਉਹਨਾਂ ਨੂੰ ਪਤਾ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਵੇਂ ਜਾ ਰਹੇ ਆ ਉੱਥੇ ਪਾਨਾ ਸਿੱਧੂ ਹਰ ਪਿੰਡ ਦੇ ਵਿੱਚ ਜਾ ਕੇ ਠੱਗ ਏਜੰਟਾਂ ਦੇ ਖਿਲਾਫ ਜਾਗਰੂਕ ਕਰਨ ਲੱਗ ਪਿਆ ਤਾਂਉਣ ਵਾਲੇ ਸਮੇਂ ਦੇ ਵਿੱਚ ਠੱਗ ਏਜੰਟਾਂ ਦਾ ਜਿਹੜਾ ਬੋਲਬਾਲਾ ਉਹ ਬਿਲਕੁਲ ਖਤਮ ਹੋ ਜਾਊਗਾ ਇਹ ਉਹਨਾਂ ਨੂੰ ਪਤਾ ਸੀ ਤੇ ਉਹਨਾਂ ਨੇ ਫਟਾਫਟ ਪਰਚਾ ਕਰਕੇ ਪਰਚਾ ਵੀ ਉਹਦਾ ਕੀਤਾ ਜਿਹੜੀ ਬੀਬੀ ਉਹਨੇ ਕਰਾਇਆ ਜੀ ਜਿਹੜੀ ਆਪ ਠੱਗੀਆਂ ਮਾਰ ਚੁੱਕੀ ਪਰਮਾਤਮਾ ਕਰੇ ਇਹ ਐ ਆਇਆ ਹੋਇਆ ਕਰੇ ਫਿਰ ਵੀ ਜਿਹੜੀ ਜਿਹੜੀਆਂ ਠਾ ਜਿਹੜੇ ਠਾਗੇ ਜਾਂਟਾਂ ਦੀ ਪ੍ਰਸ਼ਾਸਨ ਸਪੋਰਟ ਕਰ ਰਿਆ ਤੇ ਕਿਤੇ ਇਹਨਾਂ ਦੇ ਆਪ ਦੇ ਜਵਾਬ ਵੀ ਉਹਨਾਂ ਕੋਲੇ ਫਸੇ ਹੋਣ ਤੇ ਇਹਨਾਂ ਨੂੰ ਪਤਾ ਲੱਗੇ ਕਿ ਪੈਸੇ ਕਿਵੇਂ ਬਣਦੇ ਆ ਕਿੱਥੋਂ ਆਉਂਦੇ ਆ ਕੀ ਹੁੰਦਾ ਤੇ ਅਸੀਂ ਕਿਵੇਂ ਬਹੁਤ ਸਾਰੇ ਬਹੁਤ ਸਾਰੇ ਪ੍ਰਸ਼ਾਸਨ ਵਾਲੇ ਵੀ ਪਾਨੇ ਸਿੱਧੂ ਕੋਲੇ ਜਾਂਦੇ ਆ ਜੀ ਸਾਡੇ ਪੈਸੇ ਡੁੱਬ ਗਏ ਪਰ ਆਪਣੇ ਕਈਆਂ ਲੋਕਾਂ ਦੀ ਆਤ ਇਹ ਹੈਗੀ ਆ ਵੀ ਕਿਹੜਾ ਕੰਮ ਕਢਾ ਲਓ ਤੇ ਮੁੜ ਕੇ ਕਹਿ ਦੋ ਵੀ ਚਾ ਠੀਕ ਆ ਜੀ ਹਾਂ ਠੀਕ ਆ ਯਾਰ ਅਗਲੇ ਨੇ ਕਢਾਇਆ ਹੋਊਗਾ ਜਾਂ ਜੇ ਮੰਨ ਲਓ ਵੀ ਭਾਨਾ ਸਿੱਧੂ ਆ ਠੀਕ ਆ ਜੇ ਭਾਨਾ ਸਿੱਧੂ ਇਹਨਾਂ ਨੂੰ ਐਂ ਲੱਗਦਾ ਵੀ ਹਾਂ ਪੈਸੇ ਕਢਾਏ ਆ ਜੇ ਮੁੜ ਕੇ ਬਦਨਾਮ ਕਰਦੇ ਹੋ ਕਹਿ ਦੋ ਜੀ ਭਾਨੇ ਸਿੱਧੂ ਨੇ ਵਿੱਚੋਂ ਪੈਸੇ ਲਏ ਆ ਭਾਨੇ ਸਿੱਧੂ ਨੇ ਵਿੱਚੋਂ ਕਮਿਸ਼ਨ ਖਾਦਾ ਜੀ ਭਾਨੇ ਸਿੱਧੂ ਨੇ ਵਿੱਚੋਂ ਜੀ 14 ਲੱਖ ਦਵਾਇਆ ਸੀਗਾ 3 ਲੱਖ ਭਾਨੇ ਸਿੱਧੂ ਨੇ ਲੈ ਲਿਆ ਫਿਰ ਆਏ ਬਦਨਾਮ ਕਰਦੇ ਹੋ ਜਦੋਂ ਕਿਸੇ ਦੀ ਸਪੋਰਟ ਨਾ ਕਰਨੀ ਹੋਵੇ ਨਾ ਕਰਨ ਦਾ ਇਰਾਦਾ ਹੋਵੇ ਪੈਸੇ ਲੈ ਕੇ ਆਪਦੇ ਵਾਪਸ ਉਸ ਤੋਂ ਬਾਅਦ ਕਹਿਣਾ ਹੋਵੇ ਵੀ ਮੈਂ ਹੁਣ ਭਾਨੇ ਸਿੱਧੂ ਦੀ ਸਪੋਰਟ ਨਹੀਂ ਕਰਦਾ ਕਮਿਸ਼ਨ ਲਿਆ ਭਾਨੇ ਸਿੱਧੂ ਨੇ ਯਾਰ ਵਿੱਚੋਂ ਮੈਂ ਸਪੋਰਟ ਕਿਉਂ ਕਰਾਂ ਫਿਰ ਇਹੋ ਜੀਆਂ ਗੱਲਾਂ ਬਣਾ ਦਿਓ ਤੇ ਫਿਰ ਜਦੋਂ ਭਾਨਾ ਕਹਿੰਦਾ ਵੀ ਮੈਨੂੰ ਸਬੂਤ ਦੇਓ ਕਮਿਸ਼ਨ ਦਾ ਫਿਰ ਤੁਹਾਡੇ ਵਰਗੇ ਚੀਕਦੇ ਆ ਵੀ ਨਹੀਂ ਬਾਈ ਜੀ ਨਹੀਂ ਬਾਈ ਜੀ ਨਹੀਂ ਬਾਈ ਜੀ ਸੋ ਠੱਗੀਆਂ ਦਾ ਕੋਈ ਪਤਾ ਨਹੀਂ ਹੁੰਦਾ ਕਿੱਥੇ ਠੱਗੀ ਕਿਹੜੇ ਵੇਲੇ ਕਿੱਥੇ ਵੱਜ ਜਾਣੀ ਹੁਣ ਅੰਮਰਸਰ ਦੇ ਵਿੱਚ ਸਾਣੀ ਯੂਨੀਅਨ ਫਤਿਹ ਦਾ ਆਗੂ ਆ ਸਰਦੀਪ ਸਿੰਘ ਜ਼ਿਲ੍ਹਾ ਪ੍ਰਧਾਨ ਆ ਉਹਨੇ ਇੱਕ ਮੁੱਦਾ ਚੱਕਿਆ ਹੋਇਆ ਅੰਮ੍ਰਿਤਸਰ ਦੇ ਵਿੱਚ ਮਜੀਠਾ ਰੋਡ ਤੇ ਇੱਕ ਬੰਦਾ ਤੇ ਇੱਕ ਜਨਾਨੀ ਦੋਹਾਂ ਨੇ ਠੱਗੀ ਮਾਰੀ ਕਈਆਂ ਲੱਖਾਂ ਦੀ ਠੱਗੀ ਮਾਰ ਲਈ ਪੈਸਿਆਂ ਦੀ ਤੇ ਉਥੇ ਕੀ ਹੋਇਆ ਉਥੇ ਉਹ ਬੰਦਾ ਜਨਾਨੀ ਭੱਜ ਭੱਜ ਗਈ ਪੈਸੇ ਲੱਖਾਂ ਦੇ ਡੁੱਬ ਗਏ ਲੋਕਾਂ ਦੇ ਉਹਨੇ ਕਈ ਕਿੰਨੇ ਚਿਰ ਬਾਅਦ ਬੰਦੇ ਨੇ ਆ ਕੇ ਇਹਨਾਂ ਨੇ ਜਦੋਂ ਸਰਜੀਤ ਸਿੰਘ ਨੇ ਪੋਸਟ ਪਾਈ ਕਿ ਆ ਬੰਦਾ ਇੱਕ ਆ ਜਨਾਨੀ ਆ ਭਾਈ ਠੱਗ ਏਜੰਟਾ ਠੱਗੀ ਮਾਰ ਕੇ ਚਲੇ ਗਏ ਇਹਨਾਂ ਬਾਰੇ ਪਤਾ ਕਰੋ ਤੇ ਫਿਰ ਉਹਨੇ ਚੱਕ ਕੇ ਆ ਕੇ ਸਰਜੀਤ ਸਿੰਘ ਤੇ ਤੇ ਜਿੰਨੇ ਵੀ ਹੋਰ ਨਾਲ ਸੀਗੇ ਇਹਦੇ ਸਾਰਿਆਂ ਤੇ ਦਰਖਾਸਤ ਲਿਖਾਤੀ ਅਖੇ ਜੀ ਇਹ ਬੰਦੇ ਨੇ ਸਾਡੀ ਅਖੇ ਜੀ ਆਪਣਾ ਨੋਰਮਲ ਲਾਈਫ ਆ ਜਿਹੜੀ ਉਹ ਵਿਗਾੜੀ ਆ ਜੀ ਸਾਡੀ ਜਿਤਨੂੰ ਹੱਥ ਪਾਇਆ ਜੀ ਦੱਸੋ ਤੇ ਪੁਲਿਸ ਵਾਲੇ ਕਹਿੰਦੇ ਵੀ ਤੂੰ ਇਹ ਕਾਦੋ ਕੀਤਾ ਹੁਣ ਇਸ ਵਕਤ ਉਹ ਸਿਸਟਮ ਚੱਲ ਰਿਹਾ ਕਿ ਸਾਰੇ ਬੰਦਿਆਂ ਨੇ ਦਰਖਾਸਤ ਲਿਖਾਈ ਹੋਈ ਹੈ ਕਾਨੂੰਨ ਤਹਿਤ ਕਿ ਹਾਂਜੀ ਸਾਡੇ ਤੋਂ ਪੈਸੇ ਦਿਵਾਓ ਤੇ ਅਸੀਂ ਇਹਨੂੰ ਛੱਡ ਦਿਆਂਗੇ ਪਰ ਮੈਨੂੰ ਪਤਾ ਵੀ ਕਾਨੂੰਨ ਨੇ ਪੈਸੇ ਤਾਂ ਦਿਵਾਉਣੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੰਦੇ ਤੇ ਉਹ ਜਨਾਨੀ ਦੀਆਂ ਪੋਸਟਾਂ ਪਾਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕ ਆ ਜਿਹੜੇ ਉਹ ਵੀ ਉਹਨਾਂ ਤੋਂ ਬਾਤ ਸਕਣ ਕਿਸੇ ਹੋਰ ਨਾਲ ਠੱਗੀ ਨਾ ਵੱਜੇ ਇਹਨਾਂ ਗੱਲਾਂ ਤੋਂ ਇਹ ਡਰਦੇ ਆ ਕਿ ਹਾਂਜੀ ਸਾਡੀ ਫੋਟੋ ਨਾ ਹੋ ਜੇ ਸਾਡੀ ਕਿਤੇ ਪੋਸਟ ਨਾ ਪੈ ਜੇ ਜਦੋਂ ਸਾਰੇ ਪਾਸੇ ਫੋਟੋ ਪੈ ਗਈ ਤਾਂ ਫਿਰ ਪਤਾ ਲੱਗੂਗਾ ਹੀ ਭਾਈ ਮੈਂ ਤਾਂ ਕਹਿੰਦਾ ਠੱਗ ਜਾਂਟਾਂ ਦੀਆਂ ਫੋਟੋਆਂ ਪੈਣੀਆਂ ਚਾਹੀਦੀਆਂ ਜਦੋਂ ਕਾਨੂੰਨ ਤਹਿਤ ਕੋਈ ਕਾਰਵਾਈ ਨਹੀਂ ਹੁੰਦੀ ਕਾਨੂੰਨ ਤਹਿਤ ਜਦੋਂ ਕਾਨੂੰਨ ਕਹਿ ਰਿਹਾ ਕਿ ਅਸੀਂ ਪੈਸੇ ਦਵਾਈ ਨਹੀਂ ਸਕਦੇ ਤਾਂ ਫਿਰ ਤੁਸੀਂ ਕੀ ਕਰੋਗੇ ਫਿਰ ਤੁਸੀਂ ਜਾਓਗੇ ਕਿੱਥੇ ਤੁਹਾਡੇ ਕੋਲ ਰਾਹ ਕੀ ਆ ਤੁਹਾਡੇ ਕੋਲ ਕੋਈ ਰਾਹ ਹੈਗਾ ਤਾਂ ਦੱਸ ਦਿਓ ਅਖੇ ਜੀ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਅਖੇ ਜੀ ਸੋਦਾ ਨਹੀਂ ਲਾਉਣਾ ਚਾਹੀਦਾ ਸੀ ਸੋਦਾ ਨਹੀਂ ਲਾਉਣਾ ਚਾਹੀਦਾ ਸੀ ਨਿੰਗਣ ਲੋ ਦੱਸੋ ਫਿਰ ਕਰੀਏ ਕੀ ਕੋਈ ਹੱਲ ਕੋਈ ਹਾਲਤ ਹੈ ਦੱਸੋ ਨਾ ਕਰੀਏ ਕੀ ਕਾਨੂੰਨ ਕੋਲੇ ਜਾਈਏ ਕਾਨੂੰਨ 295 ਦਾ ਪਰਚਾ ਦਰਜ ਕਰਕੇ 6 ਮਹੀਨਿਆਂ ਬਾਅਦ ਉਹ ਬੰਦਾ ਬਾਹਰ ਆ ਕੇ ਤੇ ਫੇਰ ਕਹੇ ਵੀ ਤੁਸੀਂ ਮੇਰਾ ਕੀ ਵਟ ਲਿਆ ਮਤਲਬ ਆ ਐ ਕਰੀਏ ਸੋ ਪਹਾਣੇ ਸਿੱਧੂ ਦੀ ਸਪੋਰਟ ਕਰੋ ਵੱਧ ਤੋਂ ਵੱਧ ਜਿੰਨੇ ਵੀ ਕਰ ਸਕਦੇ ਹੋ ਸੋਸ਼ਲ ਮੀਡੀਆ ਲਾਈਵ ਤੇ ਵੀਡੀਓ ਆ ਵੀਡੀਓ ਆ ਸ਼ੇਅਰ ਕਰਕੇ ਪੋਸਟਾਂ ਸ਼ੇਅਰ ਕਰਕੇ ਫੋਟੋਆਂ ਸ਼ੇਅਰ ਕਰਕੇ ਜਿੰਨੇ ਵੀ ਸਪੋਰਟ ਕਰ ਸਕਦੇ ਜਿਵੇਂ ਵੀ ਕਰ ਸਕਦੇ ਜਿਹੜੇ ਉੱਥੇ ਪਹੁੰਚ ਸਕਦੇ ਆ ਉੱਥੇ ਪਹੁੰਚਣ ਜਿਹੜੇ ਨਹੀਂ ਪਹੁੰਚ ਸਕਦੇ ਆਪਣੇ ਲਈ ਜਾਣਾ ਆਪਾਂ ਪੰਜਾਬ ਲਈ ਜਾਣਾ ਆਪਣੇ ਲਈ ਜਾਣਾ ਭਾਨੇ ਸਿੱਧੂ ਲਈ ਨਾ ਜਾਇਓ ਆਪਣੇ ਲਈ ਜਾਇਓ ਕਿਉਂਕਿ ਠੱਗੀ ਤੁਹਾਡੇ ਨਾਲ ਵੀ ਵੱਤ ਸਕਦੀ ਆ ਤੁਹਾਡੇ ਰਿਸ਼ਤੇਦਾਰ ਨਾਲ ਵੱਤ ਸਕਦੀ ਆ ਤੁਹਾਡੇ ਭੈਣ ਭਰਾ ਨਾਲ ਵੱਤ ਸਕਦੀ ਆ ਪੰਜਾਬ ਲਈ ਜਾਣਾ ਆਪਾਂ ਕਿਉਂਕਿ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਵੀ ਕਰਦਾ ਉਹ ਸਿੱਖ ਰਾਜ ਦੀ ਗੱਲ ਵੀ ਕਰਦਾ ਉਹ ਠੱਗ ਏਜੰਟਾਂ ਦੇ ਖਿਲਾਫ ਵੀ ਬੋਲਦਾ ਉਹ ਨਸ਼ੇ ਦੇ ਖਿਲਾਫ ਵੀ ਬੋਲਦਾ ਯਾਰ ਉਹ ਹਰੇਕ ਮੁੱਦੇ ਤੇ ਬੋਲਦਾ ਤੇ ਨਾ ਧੜਕ ਹੋ ਕੇ ਬੋਲਦਾ ਸਿੱਧਾ ਹੋ ਕੇ ਬੋਲਦਾ ਤੇ ਸ਼ਾਰੇ ਆਮ ਬੋਲਦਾ ਤੁਸੀਂ ਆਪਣਾ ਫਰਜ਼ ਬੰਦਾ ਸਾਰੇ ਪੰਜਾਬ ਦਾ ਫਰਜ਼ ਬੰਦਾ ਉਹਦੇ ਲਈ ਸਪੋਰਟ ਕਰੋ ਉਹਦੀ ਵੱਤੋ ਵੱਰ ਸਪੋਰਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ